ਜੀ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ ਔਲਖ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਵਾਂ ਤੇ ਧੰਨਵਾਦ ਵੀ ਕਰਦਾ ਵਾਂ। ਅੱਜ ਜਿਹੜਾ ਰੂਬਰੂ ਤੁਹਾਡੇ ਹੋਏ ਆ, ਉਹਦਾ ਮੇਨ ਇੱਕ ਕਾਰਨ ਸੀ ਕਿ ਬਹੁਤ ਲੋਕ ਨੇ ਜਿਹੜੇ ਕੁਦਰਤ ਨੂੰ ਪਿਆਰ ਕਰਦੇ ਨੇ ਤੇ ਦੂਜੇ ਪਾਸੇ ਕੁਦਰਤ ਨੇ ਸਾਨੂੰ ਅਰਬਾਂ ਖਰਬਾਂ ਦੀ ਚੀਜ਼ਾਂ ਜਿਹੜੀਆਂ ਉਹ ਫ੍ਰੀ ਦਿੱਤੀਆਂ ਨੇ। ਅਗਰ ਇਹ ਸਾਰੀਆਂ ਚੀਜ਼ਾਂ ਮੁੱਲ ਲੈਣੀਆਂ ਪੈਣ ਤੇ ਬੜਾ ਔਖਾ ਹੁੰਦਾ। ਉਹਦੇ ਵਿੱਚ ਸਾਰਿਆਂ ਨਾਲੋਂ ਵੱਧ ਗੱਲ ਕਰੀਏ ਤੇ ਆਕਸੀਜਨ ਦੀ ਆ। ਪਿਛਲੇ ਦਿਨੀ ਤੁਹਾਨੂੰ ਪਤਾ ਹੋਏਗਾ, ਪਿਛਲੇ ਦਹਾਕਿਆਂ ਦੇ ਵਿੱਚ ਇੱਕ ਪ੍ਰੋਬਲਮ ਆਈ ਸੀ ਜਿਹਨੂੰ ਅਸੀਂ ਕਰੋਨਾ ਵਾਇਰਸ ਕਹਿੰਦੇ ਸੀ ਤੇ ਲੋਕਾਂ ਦੀਆਂ ਚੀਕਾਂ ਕਢਾਤੀਆਂ, ਤੇ ਜਦੋਂ ਆਕਸੀਜਨ ਜਿਹੜੀ ਸੀ ਉਹੀ ਮੁੱਲ ਮਿਲੀ ਤੇ ਬੜੀ ਔਖੀ ਤੇ ਲਾਈਨਾਂ 'ਚ ਲੱਗ ਕੇ ਮਿਲੀ। ਸੋ ਸਾਡੇ ਪੰਜਾਬ ਦੇ ਵਿੱਚ ਬਹੁਤ ਜੰਗਲ ਸੀ ਜਿਹੜੇ ਹੌਲੀ-ਹੌਲੀ ਘਟਦੇ, ਕਿਉਂਕਿ ਜਦੋਂ ਡਿਵੈਲਪਮੈਂਟ ਹੁੰਦੀ ਹੈ ਕਿਸੇ ਚੀਜ਼ ਦੀ ਤੇ ਉੱਥੇ ਰੁੱਖ ਵੀ ਵੱਢੇ ਜਾਂਦੇ ਨੇ ਤੇ ਉਹਨਾਂ ਦੇ ਕਾਰਨ ਸਾਡੇ ਇੱਥੇ ਬਹੁਤ ਜਿਹੜਾ ਪੋਲੂਸ਼ਨ ਜਿਹੜਾ ਵੱਧ ਗਿਆ। ਸੋ ਅੱਜ ਇੱਕ ਮੁਹਿੰਮ ਜਿਹੜੀ ਉਹ ਸਟਾਰਟ ਹੋਈ ਆ, ਸਾਰੇ ਹੀ ਪੰਜਾਬ ਦੇ ਜਿਹੜੇ ਲੋਕ ਨੇ ਉਹ ਅੱਜ ਇਸ ਮੁਹਿੰਮ ਦੇ ਵਿੱਚ ਸਾਥ ਦੇ ਰਹੇ ਨੇ ਤੇ ਉਹਦੇ 'ਚ ਅਸੀਂ ਵੀ ਥੋੜਾ ਨਿਗੂਣਾ ਜਿਹਾ ਅ, ਯੋਗਦਾਨ ਪਾਇਆ ਵਾ। ਅਸੀਂ ਵੀ ਆਪਣੇ ਨਗਰ ਦੇ ਵਿੱਚ ਸਟਾਰਟ ਕੀਤਾ ਸੀ ਤੇ ਹੁਣ ਇਸ ਤੋਂ ਬਾਅਦ ਕਿਉਂਕਿ ਸਾਡੇ ਇੱਥੇ ਕੰਪਲੀਟ ਹੋ ਗਏ, ਸਿਰਫ ਇੱਥੇ ਕੋਈ ਪੰਜਾਹ ਸੱਠ ਹੋਰ ਬੂਟੇ ਲੱਗਣੇ ਨੇ। ਉਸ ਤੋਂ ਬਾਅਦ ਅਸੀਂ ਬਾਹਰ ਜਿਹੜੇ ਨਗਰ ਨੇ ਉਹਨਾਂ ਦੇ ਵਿੱਚ ਵੀ ਅ, ਜਿਹੜੇ ਸਾਡੇ ਹੋਰ ਸੱਜਣ ਨੇ ਉਹਨਾਂ ਦੇ ਨਾਲ ਰਲ ਕੇ ਇਹ ਕੰਮ ਕਰਾਂਗੇ। ਸੋ ਅਸੀਂ ਬਾਕੀ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਰੁੱਖ ਲਾਈਏ, ਕਿਉਂਕਿ ਇਹ ਰੁੱਖਾਂ ਨੇ ਜਿਹੜੀ ਆਕਸੀਜਨ ਦੇ ਦੇਣੀ ਆ, ਇਹ ਫ੍ਰੀ ਆਫ ਕਾਸਟ ਆ। ਜਦੋਂ ਮੁੱਲ ਲੈਣੀ ਪਏਗੀ ਪਤਾ ਫੇਰ ਲੱਗਣਾ ਵਾ। ਸੋ ਅੱਜ ਤੇ ਅਸੀਂ ਬਚਾ ਸਕਦੇ ਆ। ਦੂਜੇ ਬੰਨੇ ਮੈਂ ਇਹ ਵੀ ਅਪੀਲ ਕਰਾਂਗਾ ਕਿ ਪਾਣੀ ਪਾਣੀ ਦੀ ਗੱਲ ਤੇ ਅਸੀਂ ਸਾਰੇ ਕਰਦੇ ਹਾਂ, ਪਰ ਬਚਾਉਣ ਦੀ ਕੋਈ ਵੀ ਗੱਲ ਨਹੀਂ ਕਰਦੇ। ਅਸੀਂ ਥੋੜੇ ਦਿਨਾਂ ਤੱਕ ਪਾਣੀ ਬਚਾਉਣ ਦੀ ਵੀ ਇੱਕ ਮੁਹਿੰਮ ਸਟਾਰਟ ਕਰਾਂਗੇ। ਜਿਸ ਤਰ੍ਹਾਂ ਸਾਡੇ ਇੱਥੇ ਗੁਰਦੁਆਰਾ ਸਾਹਿਬ ਆ ਜਾਂ ਹੋਰ ਚੀਜ਼ਾਂ ਨੇ, ਉੱਥੇ ਛੋਟੇ-ਛੋਟੇ ਇੱਕ ਬੋਰਵੈਲ ਕਰਾਏ ਜਾਣਗੇ, ਜਿਹੜਾ ਬਾਰਿਸ਼ ਦਾ ਪਾਣੀ ਆ ਉਹ ਥੱਲੇ ਜਾ ਕੇ ਸੇਫ ਹੋ ਸਕੇ। ਸੋ ਇਹ ਨਿੱਕੀਆਂ ਨਿੱਕੀਆਂ ਕੋਸ਼ਿਸ਼ਾਂ ਜੇ ਅਸੀਂ ਸਾਰੇ ਕਰਾਂਗੇ ਤੇ ਫੇਰ ਹੀ ਇਹ ਅੱਗੇ ਸਿਸਟਮ ਚੱਲਣਾ, ਨਹੀਂ ਤੇ ਅਦਰਵਾਈਜ਼ ਬਹੁਤ ਵੱਡੀ ਪ੍ਰੋਬਲਮ ਆ ਸਕਦੀ ਆ, ਕਿਉਂਕਿ ਰਾਜਸਥਾਨ ਤੋਂ ਅਸੀਂ ਸਬਕ ਲੈ ਸਕਦੇ ਹਾਂ। ਤੁਸੀਂ ਦੇਖੋਗੇ ਕਿਸੇ ਟਾਈਮ ਬੜੀ ਪਾਣੀ ਦੀ ਕਿੱਲਤ ਸੀ, ਪਰ ਉਹਨਾਂ ਨੇ ਅੱਜ ਪਾਣੀ ਬਚਾਇਆ ਤੇ ਉੱਥੇ ਅ, ਫਸਲਾਂ ਵੀ ਹੋਣ ਡੈ ਪਈਆਂ ਨੇ। ਸੋ ਇਹ ਨਾ ਹੋਏ ਕਿ ਪੰਜਾਬ ਰਾਜਸਥਾਨ ਦਾ ਰੂਪ ਧਾਰਨ ਕਰ ਲੇ ਤੇ ਜਿਹੜਾ ਰਾਜਸਥਾਨ ਆ ਉਹ ਪੰਜਾਬ ਦਾ ਰੂਪ ਧਾਰਨ ਕਰ ਲੇ, ਕਿਉਂਕਿ ਇਹਦੇ 'ਚ ਲੋਕੀ ਹੰਭਲਾ ਮਾਰਨਗੇ ਤੇ ਫੇਰ ਹੀ ਹੋਣਾ ਵਾ। ਸਰਕਾਰਾਂ ਸਿਰਫ ਗੱਲਾਂ ਕਰਦੀਆਂ ਨੇ, ਕੰਮ ਨਹੀਂ ਕਰਦੀਆਂ। ਜਿੰਨਾ ਕੁ ਕਰਦੀਆਂ ਉਹਨਾਂ ਦਾ ਧੰਨਵਾਦ ਆ। ਐਗਜ਼ਾਮਪਲ ਦੇ ਤੌਰ ਤੇ, ਕਿਉਂਕਿ ਇਹਦੇ 'ਚ ਬੜੇ ਸਵਾਲ ਪੁੱਛੇ ਜਾਣੇ ਆ, ਐਗਰੀਕਲਚਰ ਡਿਪਾਰਟਮੈਂਟ ਹਮੇਸ਼ਾ ਗੱਲ ਕਰਦਾ ਪਾਣੀ ਬਚਾਉਣ ਦੀ, ਪਰ ਉਹ ਧਰਤੀ ਹੇਠਲਾ ਪਾਣੀ ਕੱਢਦਾ, ਕਿਉਂਕਿ ਉੱਥੇ ਇੱਕ ਸੂਆ ਆਉਂਦਾ ਵਾ, ਉਹਦਾ ਪਾਣੀ ਉਹਨੂੰ ਲੱਗਦਾ ਵਾ, ਪਰ ਅਜੇ ਤੱਕ ਉੱਥੇ ਪਾਣੀ ਉਹਦਾ ਨਹੀਂ ਆਇਆ। ਉਹਨਾਂ ਨਾਲ ਜਦ ਗੱਲ ਕੀਤੀ ਗਈ, ਕਹਿੰਦੇ ਕਿ ਅਸੀਂ ਡਿਮਾਂਡ ਕੀਤੀ ਸੀ ਪਰ ਸਾਨੂੰ ਪਾਣੀ ਨਹੀਂ ਮਿਲਿਆ। ਕਿਉਂਕਿ ਇੱਥੇ ਸਰਕਾਰ ਨੂੰ ਚਾਹੀਦਾ ਵਾ ਕਿ ਜਿਹੜੇ ਲੋਕ ਇਸ਼ਤਿਹਾਰ ਲਗਾਉਂਦੇ ਨੇ, ਕਮ ਸੇ ਕਮ ਉਹ ਉਹਨੂੰ ਅਮੈਂਡਮੈਂਟ ਕਰਨ, ਕਿਉਂਕਿ ਉਹ ਉਹਦੀ ਪਾਲਣਾ ਕਰਨ ਤੇ ਫਿਰ ਲੋਕੀ ਉਹ ਤੋਂ ਸੇਧ ਲੈਣ। ਤੇ ਐਗਰੀਕਲਚਰ ਵਿਭਾਗ ਗੁਰਦਾਸਪੁਰ ਨੂੰ ਵੀ ਸਾਡੀ ਬੇਨਤੀ ਹੈ ਕਿ ਤੁਸੀਂ ਪਾਣੀ ਦੀ ਗੱਲ ਨਾ ਕਰਿਆ ਕਰੋ, ਕਿਉਂਕਿ ਤੁਸੀਂ ਧਰਤੀ ਹੇਠੋਂ ਪਾਣੀ ਕੱਢਦੇ ਜੇ, ਕਿਉਂਕਿ ਸੂਏ ਦਾ ਪਾਣੀ ਆਉਂਦਾ ਸੀ, ਤੁਹਾਡੀ ਨਲਾਇਕੀ ਕਰਕੇ ਉਹ ਪਾਣੀ ਨਹੀਂ ਲੱਗ ਰਿਹਾ। ਤੇ ਡਰੇਨ ਮਹਿਕਮੇ, ਸੌਰੀ, ਜਿਹੜਾ ਨਹਿਰੀ ਵਿਭਾਗ ਆ, ਉਹਨੂੰ ਵੀ ਇਹ ਬੇਨਤੀ ਹੈ ਕਿ ਜੇ ਤੁਸੀਂ ਚਲਾ ਸਕਦੇ ਤੇ ਉਹਨੂੰ ਚਲਾਓ, ਇੱਕ ਐਗਜ਼ਾਮਪਲ ਪੇਸ਼ ਕਰੋ ਕਿ ਜਿਹੜਾ ਐਗਰੀਕਲਚਰ ਡਿਪਾਰਟਮੈਂਟ ਆ, ਉਹ ਵੀ ਜਿਹੜਾ ਧਰਤੀ ਹੇਠਲਾ ਪਾਣੀ ਨਹੀਂ ਵਰਤ ਰਿਹਾ। ਸੋ ਬੜੀਆਂ ਗੱਲਾਂ ਨੇ, ਸਰਕਾਰਾਂ ਆਪਣੇ ਵੱਲੋਂ ਕਰਦੀਆਂ ਨੇ, ਬਟ ਜਿਹੜੇ ਇਹਨਾਂ ਦੇ ਅਫਸਰ ਨੇ ਉਹ ਮਿਸਗਾਈਡ ਕਰ ਦਿੰਦੇ ਨੇ, ਕਿਉਂਕਿ ਅੱਜ ਦੀ ਡੇਟ 'ਚ ਕੀ ਆ ਕਿ ਕਹਿੰਦੇ ਕਿ ਪਾਣੀ ਬਹੁਤ ਸਾਰੀਆਂ ਇਹੋ ਜਿਹੀਆਂ ਜਗ੍ਹਾ ਜਿੱਥੇ ਪਾਣੀ ਦੀ ਜ਼ਰੂਰਤ ਸੀ, ਨਹੀਂ ਪਹੁੰਚ ਸਕਿਆ। ਸੋ ਰੁੱਖ ਲਾਈਏ ਤੇ ਇਹਨਾਂ ਨੂੰ ਪਾਲੀਏ ਤੇ ਜਿਹੜੀ ਇਹਦੀ ਗਰੋਥ ਆ ਆਮ ਤੌਰ ਤੇ ਤੇ ਜੇ ਅਸੀਂ ਗਵਰਨਮੈਂਟ ਸੈਕਟਰ ਦੀ ਗੱਲ ਕਰੀਏ, ਉਹ ਕਹਿੰਦੇ ਦਸ ਪਰਸੈਂਟ ਵੀ ਪਲ ਜਾਣ ਤੇ ਬਹੁਤ ਹੁੰਦੇ ਆ ਜਿੰਨੇ ਅਸੀਂ ਲਾਉਂਦੇ ਆ, ਪਰ ਅਸੀਂ ਕੋਸ਼ਿਸ਼ ਸੌ ਪਰਸੈਂਟ ਦੀ ਕਰਨੀ ਆ ਤੇ ਸਾਰੇ ਲੋਕਾਂ ਦੇ ਸਹਿਯੋਗ ਨਾਲ ਕਰਨੀ ਆ। ਸੋ ਇੰਨਾ ਹੀ ਕਹਿੰਦਾ, ਤੁਹਾਡੇ ਸਾਰਿਆਂ ਤੋਂ ਅਹ, ਇਜਾਜ਼ਤ ਲੈਂਦਾ ਤੇ ਜੇ ਕੋਈ ਵਾਧਾ ਘਾਟਾ ਕਿਸੇ ਦੇ ਖਿਲਾਫ ਬੋਲਿਆ ਗਿਆ ਹੈਗਾ ਤੇ ਉਹਦੀ ਖਮਾ।